ਨਾਲੇ ਜੋਤ, ਮੇਰੀ ਗੱਲ ਸੁਣ, ਕਿੱਦੇ ਲੱਗਣਾ ਸਕੂਲ ਤੇਰਾ?
ਮੰਮਾ, ਮੇਰਾ ਨਾਂ ਜੋਤ ਨਹੀਂ, ਮੇਰਾ ਨਾਂ ਏਕਮ ਹੈ।
ਬਾਈ ਭੁਗਤ ਜਾਂਦੇ ਆ।
ਹਾਂ, ਤੈਨੂੰ ਕਿਹਾ ਸੀ, ਤੂੰ ਤਾਂ ਕਿਸੇ ਪਾਸੇ ਜਾ ਕੇ ਹੀ ਰਾਜੀ ਨਹੀਂ ਯਾਰ।
ਮੈਂ ਕੀ ਕਰੂੰਗਾ, ਤੁਸੀਂ ਆ ਜਾਓ। ਚੱਲ ਮੈਂ ਮੋਟਰ ਤੇ ਨਹੀਂ ਗੇੜਾ ਮਾਰ ਆਉਂਗਾ।
ਚੱਲ 2-4 ਦਿਨ ਤਾਂ ਲਾ ਕੇ ਜਾਊਂਗੀ, ਚੰਗੀ ਤਰ੍ਹਾਂ ਸਮਝਾ ਕੇ ਜਾਊਂਗੀ, ਉਹਦੇ ਦਿਮਾਗ 'ਚ ਗੱਲ ਪਾ ਕੇ ਜਾਊਂਗੀ। ਪੁੱਤ ਧਿਆਨ ਦੇ, ਧਿਆਨ ਆ ਦਿਮਾਗ 'ਚ ਪਾ ਕੁਛ। ਚੱਲ ਪਰਮ, ਤੇਰੇ ਤਾਂ ਮਨ ਦੀ ਹੋ ਗਈ ਰੀਝ ਪੂਰੀ, ਕੁੜੀ ਦੇ ਪੈ ਗਈ ਦਿਮਾਗ 'ਚ ਗੱਲ ਸਾਰੀ। ਅੱਗ ਲਾਉਣ ਵਾਲਾ ਕੰਮ ਆਪਾਂ ਨੇ ਕਰਤਾ, 2 ਕਿੱਲੇ ਆਪਣੇ ਤਾਂ ਪੱਕੇ ਨੇ।
ਨਾ ਇਹ ਪਈਆਂ ਹੁਣ, ਕੰਮ ਨਹੀਂ ਕੋਈ ਹੈਗਾ।
ਨਾ ਸਾਰੇ ਕੰਮ ਨਿਮੇੜ ਕੇ ਪਈ ਆ।
ਫੋਨ ਤੇ ਕਿਵੇਂ ਬੋਲਦੇ ਸੀ?
ਮੂੰਹ ਨਾਲ।
ਮੂੰਹ ਤਾਂ ਬੰਦ ਹੋ ਜੂ, ਕਰਨਾ ਆਉਂਦਾ ਹੈ।
ਮੇਰੀ ਗੱਲ ਸੁਣ, ਬੰਦਾ ਨਾ ਹੱਥ ਨੂੰ ਹੱਥ ਹੁੰਦਾ। ਜੇ ਤੁਸੀਂ ਚਾਹੁੰਦੇ ਹੋ ਮੈਂ ਤੁਹਾਡੇ ਰਿਸ਼ਤੇਦਾਰਾਂ ਨਾਲ ਵਰਤਾਂ, ਤਾਂ ਤੁਹਾਡਾ ਵੀ ਹੱਕ ਬਣਦਾ ਵੀ ਮੇਰਿਆਂ ਨਾਲ ਵਰਤੋਂ।
ਤੂੰ ਕੱਲ ਆਈਆਂ, ਤੂੰ ਲੱਗੀ ਹੁਣੇ ਬੋਲਣ।
ਨਾ ਬੋਲਣ ਲੱਗਣਾ ਨਹੀਂ, ਮਾਮੀ ਮੇਰੀ ਸਾਰਾ ਕੁਝ ਹੈ, ਮਾਂ ਵੀ ਮੇਰੀ ਮਾਮੀ ਹੈ। ਨਾ ਤੇ ਤੁਹਾਡਿਆਂ ਨਾਲ, ਇਹਨਾਂ ਨਾਲ ਵੱਡਿਆਂ ਨਾਲ ਮੈਂ ਕਰਦੀ ਆ ਜਾਂ ਸਲੂਕ, ਤੁਹਾਨੂੰ ਕਿਵੇਂ ਲੱਗਦਾ?
ਅੱਛਾ, ਤੂੰ ਹਾਂ ਬੋਲੇਂਗੀ ਹੈਂ?
ਮੈਂ ਤਾਂ ਐਂ ਬੋਲੂੰਗੀ।
ਤੇਰੀ ਲੁਤਰੋ ਬੰਦ ਕਰਾਉਣੀ ਆਉਂਦੀ ਆ ਸਾਨੂੰ, ਫਿਰ ਕਰਾ ਵੀ ਦੇਵਾਂਗੇ।
ਆਹੋ, ਕਰਾਉਣੀ ਆਉਂਦੀ ਹੈ ਨਾਲੇ ਹੋਰ ਕੁਛ।
ਚੱਚ।
ਕੀ ਹੋ ਗਿਆ? ਕਾਹਦਾ ਰੌਲਾ ਪਾਏਗਾ?
ਕੁਛ ਨਹੀਂ, ਉਹਦਾ ਭਰਜਾਈ ਬਸ ਵੈਸੀ ਗੱਲ ਕਰਦੇ ਤੇ।
ਉਹ ਤਾਂ ਮਾਮੀ ਦਾ ਦੱਸਦੀ ਸੀ ਮੈਂ, ਮਾਮੀ ਆਈ ਸੀ, ਉਹ ਮਾਮੀ ਦੀਆਂ ਗੱਲਾਂ ਕਰਦੇ ਸੀ, ਹੋਰ ਨਹੀਂ ਕੋਈ ਗੱਲ।
ਮੈਨੂੰ ਜੱਸ ਡਰਾ ਹੀ ਦਿੱਤਾ ਫਿਰ। ਤੁਸੀਂ ਹੌਲੀ ਵੀ ਗੱਲ ਕਰ ਸਕਦੇ ਹੋ ਟਕਿਆਈ ਨਾਲ।
ਨਾ ਤਾਂ ਉਹਨੂੰ ਕਹਿੰਦਾ ਮੈਂ ਕੀ ਗੱਲ ਹੋ ਗਈ, ਪਈ ਸੀ ਕਾਲੀ ਸੀ।
ਬਲਜਿੰਦਰ, ਰਾਹ ਤੇ ਬੈਠੇ ਹੋ ਤੁਸੀਂ, ਦੇਖ ਤਾਂ ਲਓ ਗਲੀ 'ਚ 100 ਲੰਘਦੇ ਨੇਗੇ। ਮਾੜਾ ਜਿਹਾ ਟਕਿਆਈ ਨਾਲ ਗੱਲ ਕਰ ਸਕਦੇ ਹੋ ਜਾਂ ਅੰਦਰ ਬਹਿ ਕੇ ਗੱਲ ਕਰ ਸਕਦੇ ਹੋ।
ਨਾ ਜੀ ਕਿਹੜਾ
ਤੁਸੀਂ ਸਿਆਣੇ ਹੋ, ਮੈਂ ਵੀ ਡਰ ਗਈ, ਮਹਾ ਪਤਾ ਨਹੀਂ ਕੀ ਹੋ ਗਿਆ।
ਨਾ ਕੋਈ ਨਾ, ਕੋਈ ਨਾ ਭਰਜਾਈ, ਕੋਈ ਗੱਲ ਨਹੀਂ। ਗੱਲ ਸੁਣ ਲੈ, ਜੇ ਭਰਜਾਈ ਮੂਹਰੇ ਕਹਿੰਦਾ ਬੋਲੀ ਐ, ਲੱਤਾਂ ਤੋੜ ਦੂੰ।
ਹਾਂ, ਹੱਥ ਲਾ ਕੇ ਵੇਖ ਲਈ।
ਫੇਰ ਹੱਥ ਲਾਉਂ, ਦੇਖ ਲਈ।
ਹਾਂ, ਕੋਈ ਗੱਲ ਨਹੀਂ।
ਲੈ ਤੂੰ ਬੋਲ ਕੇ ਦਿਖਾਈ।
ਨਾ ਤੂੰ ਕੱਢ ਲਈ ਕੱਟਾ ਕੱਟੀ ਇਹ ਵੀ।
ਅੱਛਾ, ਤੈਨੂੰ ਮਾਮੀ ਸਿਖਾ ਕੇ ਗਈ ਆ ਫਿਰ ਗੱਲਾਂ ਜਾਣੀ।
ਉਹ ਮੈਨੂੰ ਕੋਈ, ਮੇਰੀ ਗੱਲ ਸੁਣ, ਮੈਨੂੰ ਕੋਈ ਨਹੀਂ ਸਿਖਾ ਕੇ ਗਿਆ, ਮੈਨੂੰ ਆਹ ਚੀਜ਼ ਨੇ ਸਿਖਾਇਆ ਵੀ ਤੁਸੀਂ ਮੇਰੇ ਘਰਦਿਆਂ ਨਾਲ ਕਿਵੇਂ ਵਰਤਿਆ ਤੇ ਮੈਂ ਤੁਹਾਡਿਆਂ ਨਾਲ ਕਿਵੇਂ ਵਰਤਿਆ।
ਕੱਲ ਤਾਂ ਤੂੰ ਠੀਕ ਸੀ। ਲੈ ਹੁਣ ਮਾਮੀ ਨੂੰ ਵੀ ਆਉਣ ਦੇ ਉਰੇ, ਨਾਲੇ ਤੈਨੂੰ ਦੱਸੂ ਨਾ ਮਾਮੀ ਨੂੰ ਦੱਸੂ।
ਮਾਮੀ ਨੂੰ ਦੱਸੂ ਨਾਲੇ ਹੋਰ ਕੁਛ। ਪਾਣੀ ਲਿਆ ਕੇ ਦੇਵਾਂ?
ਰਹਿਣ ਦੇ ਪਾਣੀ ਤੇਰੇ ਨੂੰ।
ਰਹਿਣ ਦੇ ਪਾਣੀ ਨੂੰ, ਨਹੀਂ ਤਾਂ ਨਾ ਸਹੀ, ਆਦਾ ਨਹਾ ਧੋ ਲਾ।
ਖੇਤ 'ਚ ਕੰਮੇ ਨਹੀਂ ਕਰ ਦਿੰਦੀ, ਫੋਨ ਤੇ ਜਦੇ ਮਾਰਤਾ।
ਤੇ ਫੋਨ ਨਾ ਹੋਰ ਕਿਹਨੂੰ ਕਰਦੀ ਫੋਨ? ਤੈਨੂੰ ਮੈਂ ਕਿਹਾ ਫੋਨ ਕੀਤਾ ਚੰਗਾ ਭਲਾ, ਪਹਿਲਾਂ ਤਾਂ ਮੈਂ ਤੈਨੂੰ ਦੱਸਿਆ ਵੀ ਮਾਮੀ ਆ ਗਈ।
ਨਾ ਤੂੰ ਚੱਜ ਨਾਲ ਬੋਲਦਾ ਪਿਆ, ਫਿਰ ਬੋਲਦੀ ਕਿਵੇਂ ਆ ਤੂੰ?
ਨਾ ਹੋਰ ਕਿਵੇਂ ਬੋਲਾਂ?
ਤਪਾ ਰੱਖਿਆ ਸਾਰੇ ਟੱਬਰ ਨੇ। ਮੇਰੀ ਗੱਲ ਸੁਣ ਲੈ, ਮੈਂ ਨੌਕਰ ਨਹੀਂ ਹੈਗੀ ਤੁਹਾਡੀ।
ਜੇ ਭਰਜਾਈ ਬਾਰੇ ਬੋਲੀ ਪਈ ਨਾ, ਐ ਸੋਚ ਲਈ ਉਹਨੂੰ ਕੁਝ ਪਤਾ ਲੱਗਿਆ ਵੀ ਕੀ ਬੋਲਿਆ ਕਿ ਨਹੀਂ।
ਜੇ ਭਰਜਾਈ ਮੇਰੇ ਨਾਲ ਨਾ ਕੋਈ ਕਰੂਗੀ ਤਿੰਨ ਪੰਜ ਤੇ ਮੈਂ ਭਰਜਾਈ ਨੂੰ ਵੀ ਬੋਲੂੰਗੀ।
ਚੱਲ ਜਾ।
ਨੇੜੇ ਨੂੰ ਲੱਗਦੀ ਮੇਰੀ ਉਹ।
ਕੋਈ ਨਾ, ਦੱਸਾਂਗੇ ਫਿਰ, ਦੱਸੋ ਤੈਨੂੰ।
ਹਾਂ
ਅਜੇ ਕੱਲ ਆਈ ਆ, ਹੁਣ ਇਹ ਲੱਗੀ ਚਾਰੇ ਪੈਰ ਚੱਕ ਕੇ ਬੋਲਣ। ਬਾਈ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਣਾ ਦੇਣਾ ਚਾਹੀਦਾ, ਨਹੀਂ ਕਹੂ ਵਿਚਾਰਾ, ਉਹ ਵੀ ਫਿਕਰ ਕਰੂਗਾ ਜਾਂ ਦੁਬਾਰੇ ਛੇੜੀ ਦੀ ਇਹ ਵੀ ਉੱਪਰ ਚੱਲ ਪਈ।
ਜੀ ਆ ਲਓ ਪਾਣੀ।
ਪਾਣੀਆਂ ਠੀਕ ਹੈ, ਪਰ ਤੂੰ ਸਵੇਰੇ ਬੋਲਦੀ ਕਿਵੇਂ ਸੀ?
ਚਲੋ ਹੁਣ ਗੁੱਸਾ ਕਾਹਤੋਂ ਕਰਦੇ ਹੋ? ਨਾਲੇ ਪੈ ਜਾਓ, ਬਹੁਤ ਟਾਈਮ ਹੋ ਗਿਆ।
ਤੈਨੂੰ ਗੁੱਸਾ ਕਰਾਂ ਨਾ ਹੁਣ ਤੂੰ ਤੈਨੂੰ ਦੱਸਿਆ ਤਾਂ ਹੈਗਾ ਸੀ ਸ਼ੁਰੂ ਚ ਵੀ ਜਵਾਕ ਕਰੋ ਯਾਰ, ਘਰ ਦੇ ਨੂੰ ਪੂਰਾ ਪਿਆਰ ਨਾਲ ਰੱਖਣਾ ਹੈ। ਬੋਲਦੀ ਆ ਤੂੰ ਮੈਨੂੰ ਵੀ ਨਾਲ ਉਹਨਾਂ ਨੂੰ ਲੱਗੀ ਬੋਲਣ।
ਜੀ ਮੇਰੀ ਗੱਲ ਸੁਣੋ, ਗੁੱਸਾ ਤਾਂ ਆ ਹੀ ਜਾਂਦਾ ਹੈ। ਚਲੋ ਮੈਨੂੰ ਗੁੱਸਾ ਆ ਗਿਆ ਸੀ, ਮਾਫ ਕਰ ਦਿਓ ਮੈਨੂੰ।
ਅੱਜ ਤੋਂ ਬਾਅਦ ਨਾ ਬੋਲੀ ਬਸ। ਚੱਲ ਠੀਕ ਆ, ਅੱਜ ਤੋਂ ਬਾਅਦ ਨਾ ਬੋਲੀ।
ਨਹੀਂ ਬੋਲਦੀ, ਹੁਣ ਤਾਂ ਪੈ ਜਾਓ।
ਮੈਂ ਮਾੜੀ ਜਿਹੀ ਦਵਾਈ ਲੈ ਲਵਾਂ, ਫਿਰ ਪੈਂਦਾ, ਆਰਾਮ ਕਰਦਾ।
ਨਾ ਦਵਾਈ ਕਾਹਦੀ ਲਈ ਜਾਂਦੇ ਹੋ ਹੁਣ ਤੁਸੀਂ?
ਸਾਰੀ ਕੁਛ ਨਹੀਂ, ਇਹ ਤਾਂ ਫਿਨਿਸ਼ਿੰਗ ਹੋ ਗਿਆ ਸੀ ਹੱਥਾਂ ਤੇ।
ਤੁਸੀਂ ਜਮਾਂ ਨਹੀਂ ਧਿਆਨ ਰੱਖਦੇ ਆਪਦਾ। ਖੇਤ 'ਚ ਕਦੇ ਕਾਸੀ ਚੀਜ਼ ਨੂੰ ਹੱਥ ਲਾ ਲਿਆ, ਕਦੇ ਕਾਸੀ ਨੂੰ, ਮਾੜਾ ਜਿਹਾ ਦੇਖ ਕੇ ਲਾਇਆ ਕਰੋ। ਜੇ ਤੁਹਾਨੂੰ ਪਤਾ ਤੁਹਾਨੂੰ ਅਲਰਜੀ ਹੈ ਕਿਸੇ ਚੀਜ਼ ਤੋਂ।
ਪਤਾ ਨਹੀਂ, ਦਵਾਈ ਦੇ ਦਿੱਤੀ ਡਾਕਟਰ ਨੇ, ਕਹਿੰਦਾ ਇਹਨਾਂ ਹਟ ਜੂ, ਦੇਖ ਲੈਂਦੇ ਹਾਂ।
ਚੱਲ ਲੈ ਲਓ ਦਵਾਈ। ਚਲੋ ਮੈਂ ਜਵਾਕਾਂ ਨੂੰ ਤਾਂ ਦੇਖ ਲਿਆ, ਜਵਾਕ ਤਾਂ ਸੌਂ ਗਏ। ਮੇਰੀ ਗੱਲ ਸੁਣੋ, 12 ਵਜੇ ਪਏ ਆ, ਟਾਈਮ ਨਾਲ ਪੈ ਜਾਓ। ਕਈ ਵਾਰ ਜਵਾਕ ਉੱਠ ਖੜਨ, ਕੀ ਸੋਚਣਗੇ?
ਕੋਈ ਨਾ ਕੋਈ ਨਾ, ਪੈਂਦੇ ਹਾਂ।
ਹੋਰ ਚਲੋ ਤੁਸੀਂ ਆਓ ਚੰਗਾ।
ਚਲੋ ਆਉਣਾ ਮੈਂ।
ਹੋਰ ਦਵਾਈ ਲੈ ਕੇ ਆ ਜਾਇਓ ਹੁਣ, ਮੈਨੂੰ ਦੁਬਾਰੇ ਨਾ ਕਹਿਣਾ ਪਵੇ।
ਕੋਈ ਨਾ ਕੋਈ ਨਾ, ਨਾ ਨਾ ਨਾ। ਹੋ ਗਈ ਸਿੱਧੀ, ਇੱਕ ਨੇ ਆਉਂਦੀ ਆ ਛੱਟ ਇਹ। ਉਹ ਪਈ ਹੈ, ਦਵਾਈ ਲੈ ਲਈ, ਰੈਸਟ ਕਰੀਏ।
ਆ ਜਾਓ ਜੀ, ਪੈ ਜਾਓ ਹੁਣ। ਕਿੰਨੇ ਵਾਰੀ ਕਹਤਾ ਇਹਨਾਂ ਨੂੰ ਉੱਠ ਜਾਓ ਉੱਠ ਜਾਓ। ਜੀ ਸੁਣਦੇ ਹੋ ਜੀ?
ਹੂੰ।
ਕਮਾਲ ਹੈ ਤੁਹਾਡੀ, ਉੱਠੋ।
ਨਹੀਂ ਉੱਠਦਾ, ਰਾਤ 12 ਇੱਕ ਦਾ ਵੱਜ ਗਿਆ ਪੈਣ ਨੂੰ।
ਰਾਤ ਮੈਂ ਮਿੰਨਤਾਂ ਕਰ ਲਈ ਵੀ ਪੈ ਜਾਓ ਪੈ ਜਾਓ ਨਾ, ਉਦੋਂ ਸੁਣਦੇ ਨਹੀਂ ਹੈਗੇ। ਨਾਲ ਨਾ ਪਾਣੀ ਪਾਇਆ ਪਿਆ ਤੁਹਾਡਾ, ਨਹਾ ਲਓ, ਮੁੜ ਕੇ ਠੰਡਾ ਹੋ ਜਾਊਗਾ।
ਕੋਈ ਨਾ, ਮੋਬਾਈਲ ਪਿਆ ਇੱਥੇ।
ਉੱਠਣ ਸਾਰ ਫੋਨ ਨੂੰ ਲੱਗ।
ਫਿਰ ਰਾਤ ਚਾਰਜ ਨਹੀਂ ਲਾਇਆ।
ਭੁੱਲ ਗਈ, ਸੌਰੀ। ਲਿਆਓ ਮੈਨੂੰ ਫੜਾਓ, ਮੈਂ ਲਾ ਦਿੰਨੀ ਆ। ਤੁਸੀਂ ਐਂ ਕਰੋ, ਉੱਠ ਕੇ ਫਰੈਸ਼ ਹੋ ਲਓ ਤੇ ਨਹਾ ਲਓ ਆਪਦਾ।
ਚੱਲ ਨਾ ਨਾ।
ਨਾ ਕਿਹੜੀ ਸਹੇਲੀ ਨਾਲ ਗੱਲਾਂ ਮਾਰਨੀਆਂ ਹੁੰਦੀਆਂ ਹੈ, ਜਿਹੜਾ ਸਵੇਰੇ ਚਾਰਜ ਲਾ ਦੇ ਫੋਨ।
ਮੈਂ ਜਿਹੜਾ ਰਾਤ ਆ ਦੱਸ ਤੇ ਨਹੀਂ ਬੰਦਾ।
ਲੈ ਜਾ, ਫੋਟੋ ਫੋਟੋ ਹੀ ਖਿੱਚ ਲਾਂ ਕੋਈ। ਪਹਿਲਾਂ ਤਾਂ ਜਵਾਕਾਂ ਦਾ ਲੰਗਰ ਥੱਪਿਆ ਹੈ, ਉਹ ਕੁੜੀ ਜੀ ਫੇਰ ਪੈ ਗਈ। ਉਹਨੇ ਨਾ ਸਕੂਲ ਜਾਣਾ ਹੁੰਦਾ ਨਾ ਵਾਸਤਾ, ਉਹੀ ਘਰੇ ਬੈਠੀ ਰਹੂਗੀ ਸਾਰਾ ਦਿਨ, ਮੇਰੇ ਸਿਰ ਤੇ ਨੱਚੀ ਜਾਊਗੀ।
ਜੱਸ, ਬਲਜਿੰਦਰ ਉੱਠ ਖੜਿਆ?
ਹਾਂਜੀ, ਉੱਠ ਖੜਿਆ।
ਉਹ ਮੈਂ ਇਹ ਕਹਿੰਦੀ ਸੀ ਉਹਦੇ ਵਾਸਤੇ ਰੋਟੀ ਲਾ ਦਿੰਦੀ ਆ, ਮੈਂ ਝਾੜੂ ਝੂੜੂ ਕੱਢ ਦਾਂ। ਦੇਖੀ ਅੱਜ ਤਾਂ ਦੁਪਹਿਰਾ ਆ ਗਿਆ।
ਆਪੇ ਬਣਾ ਦੋ, ਪਹਿਲਾਂ ਮੈਂ ਲੰਗਰ ਥੱਪ ਕੇ ਹਟੀ ਆਂ ਜਵਾਕਾਂ ਜਿਆਂ ਦਾ, ਮੈਥੋਂ ਨਹੀਂ ਹੁੰਦਾ।
ਉਹ ਫੇਰ ਕੀ ਹੋ ਗਿਆ ਜੱਸ? ਕੀ ਗੱਲ ਭੈਣੇ, ਦੁਖਦਾ ਕੁਛ?
ਕੁਛ ਨਹੀਂ ਦੁਖਦਾ ਮੇਰਾ, ਆਪੇ ਕਰ ਲੋ ਕੰਮ।
ਹਾਏ ਰੱਬਾ, ਕਿਤੇ ਇਹਨਾਂ ਦੀ ਰਾਤ। ਜੱਸ, ਬਲਜਿੰਦਰ ਨੇ ਕੁਛ ਕਿਹਾ?
ਜੀ ਤੁਹਾਨੂੰ ਇੱਕ ਵਾਰੀ ਸਮਝ ਨਹੀਂ ਆਉਂਦੀ ਕਹੀ ਵੀ?
ਨਹੀਂ, ਅੱਜ ਸਾਨੂੰ ਕੀ ਹੋ ਗਿਆ? ਅੱਗੇ ਤਾਂ ਏਦਾਂ ਬੋਲੇ ਨਹੀਂ ਤੁਸੀਂ।
ਆਪਦਾ ਨਾ ਆਪੇ ਕੰਮ ਕਰਿਆ ਜਾਂਦਾ ਕਰ ਲੋ, ਨਹੀਂ ਕਰਿਆ ਜਾਂਦਾ ਆਪਦਾ ਬੈਠ ਜਾਓ।
ਜੱਸ, ਹੌਲੀ ਬੋਲ, ਬਲਜਿੰਦਰ ਨੂੰ ਪਤਾ ਲੱਗ ਜੂਗਾ। ਕੋਈ ਗੱਲ ਨਹੀਂ, ਜੇ ਤੇਰੇ ਅੰਦਰ ਕੋਈ ਵੀ ਕੋਈ ਗੱਲ ਹੈ ਤੂੰ ਮੈਨੂੰ ਕਹਿ ਲੈ, ਆਪਾਂ ਆਰਾਮ ਨਾਲ ਬੈਠ ਕੇ ਗੱਲ ਕਰ ਲਾਂਗੇ, ਪਰ ਰੌਲਾ ਨਾ ਪਾ।
ਫਿਰ ਮੇਰੀ ਗੱਲ ਸੁਣ ਲਾ, ਆਪਦਾ ਆਪੇ ਕੰਮ ਕਰ ਲਾ। ਇਹ ਨਾ ਸੋਚੀ ਵੀ ਮੈਂ ਤੇਰੀ ਨੌਕਰਾਣੀ ਲੱਗੀ ਵੀ ਜਿਵੇਂ ਤੂੰ ਕਹੇਂਗੀ ਮੈਂ ਤੇਰੇ ਆਰਡਰ ਤੇ ਚੱਲੂੰਗੀ, ਸੁਣ ਗਿਆ?
ਚੱਲ ਕੋਈ ਨਾ, ਤੂੰ ਘਬਰਾ ਨਾ, ਮੈਂ ਆਪੇ ਕਰ ਲੂੰਗੀ, ਪਰ ਹਾੜੇ ਹੱਥ ਬੰਨ੍ਹਦੀ ਆ, ਦੇਖੀ ਬਲਜਿੰਦਰ ਵੀਰੇ ਨੂੰ ਸੁਣ ਜੂਗਾ ਉਹ ਕੀ ਸੋਚ।
ਉਹ ਤੂੰ ਜਾ ਕੇ ਕੰਮ ਕਰ ਲਾ ਬਸ। ਉਹੀ ਦਿਮਾਗ ਖਾਦਾ ਕੀ ਹੈ ਇਹ ਸਾਰਾ ਦਿਨ, ਆਪਣੇ ਘਰ ਦੀ ਗੱਲ ਬਾਹਰ ਨਾ ਵਗ ਜੇ, ਆਪਣਾ ਐ ਨਾ ਹੋ ਜੇ, ਆਪਣਾ ਵਾਹ ਨਾ ਹੋ ਜੇ, ਸਾਰਾ ਦਿਨ। ਮੈਂ ਤਾਂ ਸੱਚੀ ਮੇਰੇ ਕੰਨ ਪੱਕ ਗਏ। ਮਾਮੀ ਸੱਚੀ ਕਹਿੰਦੀ ਸੀ, ਇਹ ਹੈ ਤਾਂ ਚਲਾਕ ਹੈ, ਇਹ ਐ ਨਹੀਂ ਲੋਟ ਆਉਂਦੀ, ਇਹਨੂੰ ਕਰਨਾ ਪਊਗਾ। ਕੋਈ ਗੱਲ ਨਹੀਂ, ਮੈਨੂੰ ਵੀ ਯਾਦ ਰੱਖੇਂਗੀ ਤੂੰ ਵੀ ਮੈਂ ਜੱਸ ਨੂੰ ਲੈ ਕੇ ਆਈ ਸੀ ਵਿਆਹ ਕੇ।
ਜਾ ਚਾਹ ਲੈ ਕੇ ਆ।
ਆ ਗਏ ਤੁਸੀਂ ਨਹਾ ਕੇ?
ਹਾਂ ਹਾਂ।
ਲੈ ਤੁਸੀਂ ਬੈਠੋ, ਮੈਂ ਲੈ ਕੇ ਆਉਣੀ ਚਾਹ।
ਬਾਹਰ ਰੌਲਾ ਜਿਹਾ ਕੀ ਪੈਂਦਾ ਸੀ?
ਉਹ ਰੌਲਾ?
ਹਾਂ, ਸੁਣਦਾ ਸੀ ਅੰਦਰ ਮੈਨੂੰ।
ਤੁਹਾਨੂੰ ਹੀ ਭੁਲੇਖਾ ਪਿਆ ਹੋਊਗਾ।
ਚੱਲ ਚਾਹ ਲਿਆ ਫਿਰ।
ਮੈਨੂੰ ਲੱਗਦਾ ਗਵਾਂਢੀਆਂ ਦੇ ਕੋਈ ਆਇਆ ਸੀ ਸ਼ਾਇਦ, ਤੁਹਾਨੂੰ ਉਹੀ ਐਂ ਲੱਗਿਆ ਹੋਊਗਾ।
ਮੈਨੂੰ ਲੱਗਾ ਅੰਦਰ ਜਿਹਾ ਪੈਂਦਾ ਸੀ ਨਹੀਂ ਆਪਣੀ।
ਨਹੀਂ ਨਹੀਂ, ਵਹਿਮ ਪੈ ਗਿਆ ਤੁਹਾਨੂੰ। ਹੋ ਹਾਏ ਰੱਬ ਜੀ, ਬਚ ਗਈ। ਨਾ ਇਹਨਾਂ ਨੂੰ ਕਿਵੇਂ ਸੁਣ ਗਿਆ, ਇਹ ਤਾਂ ਨਹਾਉਂਦੇ ਸੀ। ਚੱਲ ਖਸਮਾਂ ਨੂੰ ਖਾ ਗਿਆ, ਗਾਂਹ ਨੂੰ ਧਿਆਨ ਰੱਖੂੰਗੀ, ਨਹੀਂ ਤਾਂ ਮੇਰੀ ਤਾਂ ਗੁੱਤਨੀ ਨੂੰ ਵਟਾ ਦੇ ਲੈਣਾ ਸੀ ਵੀ ਰਾਤ ਤਾਂ ਮਾਫੀਆਂ ਮੰਗਦੀ ਸੀ, ਸਵੇਰੇ ਫੇਰ ਹੋ ਗਈ ਸ਼ੁਰੂ।
ਜੱਸ।
ਹਾਂਜੀ।
ਮੈਂ ਖੇਤ ਜਾਣਾ, ਬਾਈ ਤਾਂ ਹਜੇ ਆਇਆ ਨਹੀਂ ਫਿਰ।
ਕੋਈ ਨਹੀਂ, ਬਾਈ ਜੀ ਤਾਂ ਨਾ ਉਹ ਸਵੇਰੇ ਆਇਆ ਸੀ ਸਰਪੰਚ।
ਅੱਛਾ।
ਸਰਪੰਚ ਨਾਲ ਗਏ ਆ ਕਿਸੇ ਕੰਮ।
ਚਲੋ ਕਿਤੇ ਕੰਮ ਗਏ ਹੋਣਗੇ, ਕੋਈ ਗੱਲ ਨਹੀਂ, ਮੈਂ ਖੇਤ ਜਾਣਾ ਫਿਰ।
ਠੀਕ ਹੈ ਜੀ, ਠੀਕ ਹੈ। ਬੇਲੀ ਬੈਠੀ ਕੀ ਕਰਦੀ ਆ ਮਣਾ, ਮਾਮੀ ਨੂੰ ਹੀ ਫੋਨ ਲਾ ਲਾ।
ਮੰਮਾ, ਮੰਮਾ, ਆਹ ਮੈਨੂੰ ਮੈਥ ਦਾ ਕਰਵਾ ਦਿਓ, ਛੁੱਟੀਆਂ ਤੋਂ ਬਾਅਦ ਇਹਦਾ ਟੈਸਟ ਵੀ ਆ।
ਆਪਦੀ ਭੱਟੀ ਮੰਮੀ ਤੋਂ ਕਰ ਲਾ ਜਾ।
ਵੱਡੇ ਮੰਮਾ ਕੰਮ ਕਰਦੇ ਨੇ, ਨਾਲੇ ਉਹਨਾਂ ਤੋਂ ਮੈਂ ਪੁੱਛਿਆ ਸੀਗਾ, ਉਹ ਕਹਿੰਦੇ ਮੈਨੂੰ ਆਹ ਵਾਲਾ ਆਉਂਦਾ ਨਹੀਂ ਹੈਗਾ, ਤੂੰ ਆਪਣੇ ਮੰਮਾ ਤੋਂ ਪੁੱਛ ਲੈ ਜਾ ਕੇ।
ਨਾ ਸਕੂਲ 'ਚ ਕੀ ਕਰਦੀ ਹੁੰਨੀ ਆ? ਉੱਥੇ ਸੁੱਤੀ ਪਈ ਹੁੰਨੀ ਆ?
ਮੰਮਾ, ਇਹ ਹੋਮਵਰਕ ਮਿਲਿਆ ਸੀ।
ਹੋਮਵਰਕ ਮਿਲਿਆ ਸੀ, ਮੈਂ ਠੇਕਾ ਲਿਆ ਵੈ? ਆਪਦਾ ਕਰਨਾ ਕਰ, ਨਹੀਂ ਕਰਨਾ ਨਾ ਕਰ, ਮੇਰਾ ਦਿਮਾਗ ਨਾ ਖਾ।
ਮੰਮਾ, ਹੁਣ ਤਾਂ ਤੁਸੀਂ ਪੜਨ ਨੂੰ ਕਹਿੰਦੇ ਹੋ, ਹੁਣ ਜਦ ਮੈਂ ਆਪ ਪੜਨ ਨੂੰ ਆਈ ਹਾਂ, ਤੁਸੀਂ ਮੈਨੂੰ ਪੜਾਉਂਦੇ ਵੀ ਨਹੀਂ।
ਤੈਨੂੰ ਇੱਕ ਵਾਰੀ ਸਮਝ ਨਹੀਂ ਲੱਗਦੀ? ਮੈਂ ਤੈਨੂੰ ਕਿਹਾ ਮੇਰਾ ਦਿਮਾਗ ਨਾ ਖਾ, ਦਫਾ ਹੋ ਇੱਥੋਂ।
ਜੱਸ, ਤੂੰ ਆ ਕੀ ਕਰੀ ਜਾਂਦੀ ਐ? ਨਹੀਂ ਗੱਲ ਸੁਣ ਮੇਰੀ, ਸਾਡੇ ਨਾਲ ਤਾਂ ਜੂ ਕਿਵੇਂ ਕਰਦੀ ਐ ਜਿਵੇਂ ਕਰਦੀ ਐ ਠੀਕ ਐ, ਤੂੰ ਘੱਟੋ ਘੱਟੀ ਬੱਚਿਆਂ ਨੂੰ ਤਾਂ ਬਖਸ਼ ਦੇ।
ਮੈਂ ਤਾਂ ਐਂ ਕਰੂੰਗੀ, ਝੱਲਿਆ ਜਾਂਦਾ ਝੱਲੋ, ਨਹੀਂ ਝੱਲਿਆ ਜਾਂਦਾ ਦਫਾ ਹੋਵੋ।
ਨਾ ਕੀ ਗੱਲ ਐ ਇਹ ਜੀ? ਤੂੰ ਮੈਨੂੰ ਗੱਲ ਤਾਂ ਦੱਸ। ਨਾਲੇ ਮੈਂ ਤੈਨੂੰ ਕੀ ਕਿਹਾ ਸੀਗਾ ਵੀ ਜੇ ਕੋਈ ਵੀ ਐਸੀ ਵੈਸੀ ਗੱਲ ਐ ਤੂੰ ਮੇਰੇ ਨਾਲ ਕਰ ਸਕਦੀ ਐ, ਮੈਨੂੰ ਵੀ ਪਤਾ ਲੱਗੇ ਵੀ ਆਖਰ ਨੂੰ ਗੱਲ ਕੀ ਐ ਜਿਹੜਾ ਤੂੰ ਬੱਚਿਆਂ ਤੇ ਇੰਨਾ ਗੁੱਸਾ ਤਾਰੀ ਜਾਂਦੀ ਐ।
ਆਹਾ ਆ ਜਿਹੜਾ ਨਾ ਮਿੱਠਾ ਪਿਆਰਾ ਜਿਹਾ ਹੋਣਾ, ਮੇਰੇ ਸਾਹਮਣੇ ਖੇਖਣ ਕਰਨ ਦੀ ਲੋੜ ਨਹੀਂ। ਮੈਨੂੰ ਸਭ ਪਤਾ ਹੈ ਤੁਹਾਡੇ ਦਿਲਾਂ 'ਚ ਕੀ ਹੈ ਤੇ ਜ਼ਬਾਨ ਤੇ ਕੀ ਆ।
ਨਾ ਕੀ ਪਤਾ ਹੈ ਤੈਨੂੰ? ਦੱਸ ਤਾਂ ਸਹੀ।
ਮੈਨੂੰ ਇਹ ਪਤਾ ਵੀ ਸਾਰਾ ਪੈਸਾ ਟਕਾ, ਸਾਰੀ ਕਬੀਲਦਾਰੀ ਤੁਹਾਡੇ ਕੋਲੇ, ਜ਼ਮੀਨ ਤੁਹਾਡੇ ਕੋਲੇ, ਮੇਰੇ ਪੱਲੇ ਕੀ ਆ? ਆਹਾ ਜੰਮੇ ਵੇ ਕਿਸੇ ਦੇ ਹੋਰ ਤੇ ਪਾਲਾਂ ਮੈਂ। ਕਿਉਂ ਬਈ, ਠੇਕਾ ਲਿਆ ਵੇ ਮੈਂ?
ਜੱਸ, ਇਹ ਗੱਲ ਤਾਂ ਪਹਿਲਾਂ ਕੀਤੀ ਹੋਈ ਸੀਗੀ।
ਕੀਤੀ ਸੀਗੀ ਜਵਾਕਾਂ ਦੀ, ਨਾ ਕਿ ਬੋਡਲ ਕੱਟਿਆਂ ਦੀ। ਐਡੇ ਐਡੇ ਹੋਏ ਵੇ, ਆਪੇ ਨਹੀਂ ਕਰੀਦਾ ਕੁਛ।
ਫਿਰ ਇਹ ਗੱਲਾਂ ਬਹਿ ਕੇ ਵੀ ਹੋ ਸਕਦੀਆਂ ਨੇ, ਇਹਨਾਂ ਗੱਲਾਂ ਦਾ ਜਵਾਕਾਂ ਤੇ ਨਹੀਂ ਗੁੱਸਾ ਲਾਹੀਦਾ। ਕੋਈ ਨਾ, ਆ ਜਾਂਦੇ ਬਲਜਿੰਦਰ ਹੋਰਾਂ ਨੂੰ, ਕਰਦੇ ਆਪਾਂ ਉਹਨਾਂ ਨਾਲ ਗੱਲ।
ਨਾਲੇ ਮੇਰੀ ਗੱਲ ਸੁਣ ਲਓ, ਬਲਜਿੰਦਰ ਦਾ ਘਰ ਬਸਿਆ ਭਾਲਣਾ ਨਾ ਤਾਂ ਇੱਕ ਗੱਲ ਯਾਦ ਰੱਖਿਓ ਵੀ ਉਹਦੇ ਕੰਨਾਂ 'ਚ ਗੱਲ ਨਾ ਪੈ ਜੇ। ਜੇ ਉਹਦੇ ਕੰਨ 'ਚ ਗੱਲ ਪੈ ਗਈ, ਆਹ ਘਰ ਤਾਂ ਮੱਚੂਗਾ ਹੀ ਮੱਚੂਗਾ, ਹੋਰ ਪਤਾ ਨਹੀਂ ਕੀ ਕੁਛ ਹੋਣਾ। ਠੀਕ ਆ? ਨਾਲੇ ਜਵਾਕਾਂ ਦੇ ਤਾਂ ਗਲ ਗੁੱਠਾ ਦੇਣ ਲੱਗਿਆ ਮੈਂ ਟਾਈਮ ਨਹੀਂ ਲਾਉਣਾ।
ਜੱਸ, ਤੂੰ ਇਹ ਕੀ ਕਹੀ ਜਾਂਦੀ ਐ?
ਉਹਨਾਂ ਕੋਲੇ ਰੰਡੀ ਰੋਣੇ ਤੂੰ ਹੀ ਰੋਲੀ, ਮੈਂ ਨਹੀਂ ਰੋਂਦੀ।
ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ।
ਤੇਰੇ ਵਾਸਤੇ ਹੁੰਦੇ ਹੋਣਗੇ, ਮੇਰੇ ਵਾਸਤੇ ਨਹੀਂ। ਨਾਲੇ ਗੱਲ ਸੁਣ ਲੈ ਨੀ ਕੁੜੀਏ ਜੀ, ਜੇ ਉਹਦੇ ਪਿਓ ਸਾਹਮਣੇ ਸਾਹ ਵੀ ਕੱਢਿਆ, ਹਿਸਾਬ ਲਾ ਲਈ, ਜਾਨੋਂ ਮਾਰ ਦੂੰ।
ਹਾਏ ਰੱਬਾ, ਆਹ ਕੀ ਹੋ ਗਿਆ? ਮੈਂ ਤਾਂ ਸੋਚਿਆ ਵੀ ਨਹੀਂ ਸੀਗਾ। ਨਾ, ਨਾ। ਪੁੱਤ, ਠੀਕ ਹੈ ਨਾ ਤੂੰ? ਚੱਲ ਪੁੱਤ, ਚੁੱਪ ਹੋ ਜਾ, ਰੋਂਦੇ ਨਹੀਂ ਹੁੰਦੇ। ਮੈਨੂੰ ਲੱਗਦਾ ਨਾ ਤੇਰੀ ਮੰਮਾ ਕਿਸੇ ਗੱਲ ਤੋਂ ਗੁੱਸੇ ਹੈ। ਜਦੋਂ ਉਹਨਾਂ ਦਾ ਗੁੱਸਾ ਠੰਡਾ ਹੋ ਗਿਆ ਨਾ, ਉਹ ਤੈਨੂੰ ਆਪ ਪੜ੍ਹਾਉਣਗੇ, ਠੀਕ ਹੈ? ਬਸ ਤੂੰ ਤੇਰੇ ਪਾਪੇ ਹੋਰਾਂ ਕੋਲੇ ਕਿਸੇ ਕੋਲੇ ਗੱਲ ਨਹੀਂ ਕਰਨੀ, ਠੀਕ ਹੈ ਮੇਰਾ ਸਿਆਣਾ ਪੁੱਤ? ਚੱਲ।
ਬਸ ਪੁੱਤ ਬਸ, ਨਾਲੇ ਗੱਲ ਸੁਣ ਮੇਰੀ, ਅੱਜ ਜਿਹੜਾ ਕੁਝ ਵੀ ਹੋਇਆ ਨਾ ਤੇਰੇ ਡੈਡੀ ਨੂੰ ਨੀ ਦੱਸਣਾ।
ਕੀ ਹੋ ਗਿਆ ਪੁੱਤ? ਰੋਂਦਾ ਕਾਤੇ ਆ? ਕਾਤੇ ਰੋਂਦਾ?
ਬਸ ਜੀ ਕੀ ਦੱਸਾਂ ਤੁਹਾਨੂੰ।
ਹੈਂ ਪੁੱਤ?
ਅੱਜ ਨਾ ਜੀ ਆਪਣੀ ਜੱਸ ਨੇ।
ਕੀ ਹੋ ਗਿਆ ਪੁੱਤ? ਇਹ ਰੋਂਦਾ ਕਾਤੇ ਆ?
ਉਹ ਤਾਂ ਨਾ ਜੀ ਆਪਣੀ ਜੱਸ ਨੇ ਨਾ ਅੱਜ ਇਹਨੂੰ ਸਕੂਲ ਦੇ ਕੰਮ ਵਾਸਤੇ ਮਾੜਾ ਜਿਹਾ ਬੋਲ ਪਈ ਉਹ, ਉਹਨਾਂ ਨੇ ਕਹਿਤਾ, ਇੰਨੇ 'ਚ ਹੀ ਵੈਸੇ ਇਹ ਰੋਣ ਲੱਗ ਗਈ।
ਇਹ ਵੀ ਕੋਈ ਗੱਲ ਆ?
ਨਾ ਦੱਸ ਉਹਨੇ ਕਿਹੜਾ ਕੁਛ ਮਾੜਾ ਕਿਹਾ ਸੀ, ਇਹਦੇ ਚੰਗੇ ਵਾਸਤੇ ਹੀ ਕਿਹਾ।
ਇਹ ਵੀ ਕੋਈ ਗੱਲ ਆ? ਹਟ, ਚੁੱਪ ਪੁੱਤ ਮੇਰਾ, ਚੱਲ ਖੜਾ ਹੋ, ਚੁੱਪ ਕਰ, ਗੱਲ ਆ ਕੋਈ?
ਉਹੀ ਮਾੜੇ ਜਿਹੇ ਪਿੱਛੇ ਰੋਣ ਲੱਗ ਗਈ।
ਹਾਂ।
ਵੀਰ ਜੀ ਆ ਗਏ ਤੁਸੀਂ? ਪਾਣੀ ਲਿਆ ਕੇ ਦੇਵਾਂ ਤੁਹਾਨੂੰ?
ਹਾਂ ਭਾਈ, ਲਿਆ ਦੋ ਕੋਈ।
ਹਾਂ।
ਉਹ ਮੈਂ ਐਂ ਕਹਿੰਦੀ ਸੀ ਜੀ ਵੀ ਅਸੀਂ ਬਾਜ਼ਾਰ ਨਾ ਚੱਲ ਜਾਂਦੇ, ਕੱਪੜੇ ਲਿਆਉਂਦੇ।
ਹੂੰ। ਕੀ ਕਰਨਾ?
ਦੇਖੀ ਹੁਣ ਜੱਸ ਨੂੰ ਕਿੰਨੇ ਦਿਨ ਹੋ ਗਏ ਆਈ ਨੂੰ, ਕੀ ਸੋਚੂਗੀ ਉਹ।
ਜਾ ਆਏ ਉਹ ਕੱਲ ਨੂੰ ਜਾਂ ਵਗ ਜਾਓ।
ਆ ਲਓ। ਹੋਰ ਵੀਰ ਜੀ, ਮੇਰੇ ਕੋਲ ਨਾ ਕੱਪੜੇ ਨਹੀਂ ਹੈਗੇ ਨਵੇਂ, ਮੈਂ ਵੀ ਸੋਚੀ ਜਾਂਦੀ ਸੀ ਵੀ ਅਸੀਂ ਜਾ ਹੀ ਆਈਏ, ਗੇੜਾ ਕੱਢ ਆਈਏ, ਮੈਂ ਤਾਂ ਹੀ ਦੀਦੀ ਨੂੰ ਕਿਹਾ ਸੀ।
ਕੋਈ ਨਾ ਭਾਈ, ਕੱਲ ਨੂੰ ਲੈ ਵਗ ਜਾਓ।
ਹਾਂਜੀ ਹਾਂਜੀ।
ਹਾਂ, ਕੱਲ ਨੂੰ।
ਠੀਕ ਹੈ ਦੀਦੀ, ਕੱਲ੍ਹ ਨੂੰ ਚੱਲਾਂਗੇ ਫਿਰ ਆਪਾਂ।
ਹਾਂ।
ਹਾਂ ਹਾਂ ਹਾਂ, ਬਾਗ ਚੱਲਾਂਗੇ, ਕੋਈ ਗੱਲ ਨਹੀਂ।
ਵੀਰ ਜੀ ਰੋਟੀ ਖਾਓਗੇ?
ਨਾ ਭਾਈ, ਰੋਟੀ ਨੀ ਲੋੜ।
ਆ ਜਾ ਪੁੱਤ, ਆਪਾਂ ਅੰਦਰ ਚੱਲੀਏ। ਆ ਮੇਰਾ ਬੱਚਾ, ਆ ਜਾ ਆ ਜਾ ਆ ਜਾ।
ਵਗ ਜਾਓ ਪੁੱਤ।
ਚਲੋ ਜੀ, ਤੁਸੀਂ ਬੈਠੋ, ਮੈਂ ਚਾਹ ਲਿਆਉਂਦੀ ਹਾਂ ਤੁਹਾਡੇ ਵਾਸਤੇ ਬਣਾ ਕੇ।
ਆਹੋ ਚੱਲ। ਲਾ ਪਕੜਾ ਲੈ।
ਨਾ ਮੈਨੂੰ ਐਂ ਦੱਸ, ਉਹਨੂੰ ਵੱਡੀ ਮੰਮੀ ਨੂੰ ਆਪਦੀ ਨੂੰ ਚਿੰਬੜ ਚਿੰਬੜ ਪੈਂਦੀ ਸੀ, ਉਹ ਤੈਨੂੰ ਇਹੋ ਜਿਹਾ ਕੀ ਦਿੰਦੀ ਆ ਖਾਣ ਨੂੰ? ਹੈਂ? ਉਹਦੇ ਗੁਣ ਗਾਈ ਜਾਂਦੀ ਰਹਿੰਦੀ ਆ ਸਾਰਾ ਦਿਨ। ਇੱਕ ਗੱਲ ਹੋਰ ਸੁਣ ਲੈ ਮੇਰੀ, ਇੱਧਰ ਝਾਕ ਲਾ, ਆ ਰੋਣਾ ਰੂਣਾ ਜਾਂ ਬੰਦ ਕਰ, ਮੇਰੇ ਮੂਹਰੇ ਨਹੀਂ ਚੱਲਦਾ ਆਹ ਕੁਛ। ਆਦੇ ਡੈਡੀ ਨੂੰ ਪਿਆਰ ਕਰਦੀ ਆ?
ਹਾਂਜੀ।
ਕਿੰਨਾ ਕੁ ਕਰਦੀ ਆ?
ਬਹੁਤ।
ਤੇ ਆਪਦੇ ਭਰਾ ਨੂੰ?
ਉਹਨੂੰ ਵੀ।
ਉਹਨਾਂ ਨੂੰ ਸਹੀ ਸਲਾਮਤ ਦੇਖਣਾ ਨਾ, ਜੇ ਸਹੀ ਸਲਾਮਤ ਦੇਖਣਾ ਨਾ, ਆਪਦੇ ਪਿਓ ਕੋਲੇ ਸਾਹ ਵੀ ਨਹੀਂ ਕੱਢਣਾ ਇਸ ਗੱਲ ਬਾਰੇ, ਦੱਸਣਾ ਤਾਂ ਬਹੁਤ ਦੂਰ ਦੀ ਗੱਲ ਆ। ਸਮਝ ਗਈ? ਕੀ ਨਹੀਂ ਕਰਨਾ,
ਦੱਸਣਾ ਨੀ।
ਕੀ ਨਹੀਂ ਦੱਸਣਾ?
ਵੀ ਤੁਸੀਂ ਐ ਕਿਹਾ ਸੀ।
ਐਂ ਕਿਹਾ ਸੀ ਨਹੀਂ, ਮੈਂ ਤੇਰੇ ਤੇ ਹੱਥ ਚੱਕਿਆ ਸੀ, ਨਹੀਂ ਤਾਂ ਸੁੱਤੀ ਪਈ ਨੂੰ ਇਹੋ ਜਿਹੀ ਥਾਂ ਤੇ ਛੱਡ ਕੇ ਆਉਂਗੀ ਜਿੱਥੇ ਤੂੰ ਥਿਆਉਣੀ ਵੀ ਨਹੀਂ ਕਿਸੇ ਨੂੰ। ਸੁਣ ਗਿਆ ਤੈਨੂੰ? ਚੱਲ ਜਾ, ਦਫਾ ਹੋ, ਕੰਮ ਕਰ ਲਾ ਉਹਦਾ।
ਨਾਲੇ ਇਹਨੂੰ ਦੱਸੂੰਗੀ, ਬਾਹਲੀ ਸਿਆਣੀ ਬਣਦੀ ਹੈ ਨਾ ਇਹ। ਕੇਰਾਂ ਹੀ ਦੱਸਣ ਲੱਗੀ ਸੀ ਵੀਰ ਜੀ ਨੂੰ। ਜੇ ਮੈਂ ਨਾ ਉੱਪਰ ਆਉਂਦੀ, ਇਹਨੇ ਤਾਂ ਦੱਸ ਦੇਣਾ ਸੀ। ਇਹਦੀ ਵੀ ਲਗਾਮ ਕੱਸਣੀ ਪਊਗੀ ਮੈਨੂੰ। ਮਾਮੀ ਵਾਲੀ ਗੱਲ, ਬਹੁਤ ਚਲਾਕ ਹੈਗੀ ਇਹ। ਕੋਈ ਗੱਲ ਨਹੀਂ, ਜੇ ਤੂੰ ਨਾ ਛੱਤੀਆਂ ਪੱਤਰਾਂ ਦੀ ਤਾਰੂ ਐ ਤੇ ਮੈਂ ਵੀ ਉਦੋਂ ਜ਼ਿਆਦੇ ਦੀ ਆ। ਆਓ ਜੀ ਆਓ, ਮੈਂ ਤੁਹਾਨੂੰ ਹੀ ਉਡੀਕ ਰਹੀ ਸੀ ਵੀ ਤੁਸੀਂ ਉੱਥੋਂ ਕਦੋਂ ਆਪਦਾ ਮੇਲ ਜੋਲ ਘਟਾ ਕੇ ਤੇ ਇੱਥੇ ਆਓ।
ਜੱਸ, ਗੱਲ ਸੁਣ ਮੇਰੀ, ਤੂੰ ਇਹ ਸਭ ਕੁਝ ਕਿਉਂ ਕਰ ਰਹੀ ਹੈ?
ਮੇਰਾ ਤਾਂ ਪਤਾ ਨਹੀਂ, ਪਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ। ਤੈਨੂੰ ਬੰਦਿਆਂ ਵਾਲੀ ਭਾਸ਼ਾ 'ਚ ਕਿਹਾ ਸੀ ਮੈਂ ਵੀ ਇਹਨਾਂ ਦੋਹਾਂ ਭਰਾਵਾਂ ਦੇ ਸਾਹਮਣੇ ਕੋਈ ਗੱਲ ਨਾ ਕਰੀ, ਤੇ ਤੂੰ ਕੀ ਕੀਤਾ?
ਚੱਲ ਕੋਈ ਗੱਲ ਨਹੀਂ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ, ਪਰ ਹਾੜੇ ਰੱਬ ਦਾ ਵਾਸਤਾ, ਤੂੰ ਬਲਜਿੰਦਰ ਤੇ ਜਵਾਕਾਂ ਨੂੰ ਕੁਛ ਨਾ ਕਹਿ। ਤੂੰ ਮੈਨੂੰ ਜੋ ਮਰਜ਼ੀ ਕਹਿ ਲੈ, ਮੈਥੋਂ ਪੈਰੀਂ ਹੱਥ ਲਵਾ ਲੈ।
ਮੇਰੀ ਗੱਲ ਸੁਣ, ਤੂੰ ਚਾਹੁੰਦੀ ਹੈ ਵੀ ਘਰੇ ਸ਼ਾਂਤੀ ਰਵੇ? ਤੂੰ ਚਾਹੁੰਦੀ ਹੈ ਬਲਜਿੰਦਰ ਦਾ ਘਰ ਨਾ ਪੱਟਿਆ ਜਾਵੇ?
ਹਾਂ।
ਚੱਲ ਇੱਕ ਸ਼ਰਤ ਹੈ।
ਮੈਂ ਤੇਰੀ ਸਾਰੀਆਂ ਸ਼ਰਤਾਂ ਮੰਨਣ ਨੂੰ ਤਿਆਰ ਹਾਂ, ਪਰ ਹਾੜੇ ਇਹਨਾਂ ਨੂੰ ਕੁਛ ਨਾ ਕਹੀਂ, ਕਿ ਬੱਚੇ ਰੱਬ ਦਾ ਰੂਪ ਹੁੰਦੇ ਆ।
ਉਹ ਮੈਂ ਕੀ ਲੈਣਾ ਇਹਨਾਂ ਤੋਂ, ਜਵਾਕਾਂ ਜਿਹਾਂ ਤੋਂ, ਨਾਲੇ ਬਲਜਿੰਦਰ ਤੋਂ, ਖਾਸ ਤੌਰ ਤੇ ਤੁਹਾਡੇ ਤੋਂ ਤਾਂ ਜਮੇ ਨਹੀਂ ਕੁਛ ਲੈਣਾ। ਹਾਂ, ਜੇ ਮੇਰੀ ਗੱਲ ਮੰਨਦੇ ਹੋ ਫੇਰ ਠੀਕ ਹੈ, ਤੁਹਾਨੂੰ ਵੀ ਮੈਂ ਆਪਦਾ ਮੰਨ ਲੂੰਗੀ, ਇਹਨਾਂ ਨੂੰ ਜਵਾਕਾਂ ਨੂੰ ਵੀ ਮੰਨ ਲੂੰਗੀ, ਚੱਲ।
ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਣ ਨੂੰ ਤਿਆਰ ਹਾਂ, ਪਰ ਤੂੰ ਵਾਅਦਾ ਕਰ ਕਿ ਮੇਰੇ ਬੱਚਿਆਂ ਨੂੰ ਕੁਛ ਨਹੀਂ ਕਹੇਂਗੀ।
ਤੇਰੇ ਬੱਚੇ?
ਹਾਂ।
ਬੱਚੇ ਕਿਸੇ ਦੇ, ਕਹਿੰਦੀ ਮੇਰੇ ਬੱਚੇ। ਵਾਹ ਜੀ ਵਾਹ, ਇਹ ਤਿਆਗ ਦੀ ਦੇਵੀ ਕਿੱਥੋਂ ਜੰਮ ਪਈ? ਕਿਸੇ ਪਿੱਛੇ ਤਿਆਗ ਕਰਨ ਲੱਗੀ ਆ। ਅੱਛਾ ਮੈਨੂੰ ਐਂ ਦੱਸ, ਚੱਲ ਆਪਾਂ ਬਾਕੀ ਗੱਲਾਂ ਬਾਅਦ ਚੋਂ ਕਰਾਂਗੇ, ਜਿਹੜੀ ਜ਼ਮੀਨ ਹੈ ਤੁਹਾਡੇ ਨਾਮ ਹੈ?
ਹਾਂ, 4 ਕਿੱਲੇ ਸਾਡੇ ਨਾਮ ਨੇ ਤੇ 4 ਕਿੱਲੇ ਬਲਜਿੰਦਰ ਦੇ ਨਾਮ ਨੇ।
ਚੱਲ ਬਲਜਿੰਦਰ ਵਾਲੀ ਤਾਂ ਛੱਡੀ ਮੈਂ, ਉਹ ਤਾਂ ਮੈਂ ਕੁਛ ਨਹੀਂ ਕਹਿੰਦੀ, ਫਿਰ ਬਲਜਿੰਦਰ ਨੂੰ ਪਤਾ ਲੱਗ। ਜਿਹੜੀ ਜ਼ਮੀਨ ਤੁਹਾਡੇ ਨਾਮ ਹੈ, ਉਹ ਜ਼ਮੀਨ ਦੇ ਵਿੱਚੋਂ ਮੈਨੂੰ ਚਾਹੇ ਤਾਂ ਹਿੱਸਾ ਦੇ ਦਿਓ, ਚਾਹੇ ਸਾਰੀ ਜ਼ਮੀਨ ਮੇਰੇ ਨਾਮ ਕਰਾ ਦਿਓ। ਜੇ ਤੁਸੀਂ ਜ਼ਿਆਦਾ ਸ਼ਾਂਤੀ ਚਾਹੁੰਦੇ ਹੋ ਵੀ ਹਾਂ ਇਹ ਬੱਚਿਆਂ ਨੂੰ ਮੈਂ ਆਪਦੇ ਬੱਚੇ ਸਮਝਾਂ, ਤਾਂ ਤੁਸੀਂ ਚਾਰੇ ਕਿੱਲੇ ਮੇਰੇ ਨਾਮ।
ਜੱਸ, ਤੇਰਾ ਦਿਮਾਗ ਤਾਂ ਠੀਕ ਹੈ? ਤੂੰ ਇਹ ਸਭ ਕੁਝ ਕੀ ਕਹਿ ਰਹੀ ਹੈ? ਤੂੰ ਜ਼ਮੀਨ ਦੇ ਖਾਤਰ ਇਹ ਸਭ ਕੁਝ ਕਰ ਰਹੀ ਹੈ?
ਮੇਰਾ ਦਿਮਾਗ ਠੀਕ ਹੈ, ਆਪਦਾ ਟਿਕਾਣੇ ਤੇ ਲੈ ਕੇ ਆ।
ਮੈਂ ਕਿਸ ਦਾ ਠੇਕਾ ਨਹੀਂ ਲਿਆ ਹੋਇਆ ਇੱਥੇ।
ਜੱਸ।
ਬਗਾਨਾ ਖੂਨ ਮੈਂ ਕਾਹਤੋਂ ਸਾਂਭਾਂ? ਤੂੰ ਮੈਨੂੰ ਇਹ ਕਹਿ ਕੇ ਲੈ ਕੇ ਆਈ ਸੀ? ਤੂੰ ਮੇਰੇ ਮਾਮਾ ਮਾਮੀ ਨੂੰ ਕੀ ਕਿਹਾ ਸੀ? 8 ਕੁ ਕਿੱਲੇ ਜ਼ਮੀਨ ਦੇ ਆ।
ਜੱਸ, ਫਿਰ ਮੈਂ ਤੇਰਾ ਮਾੜਾ ਕੀ ਕੀਤਾ ਹੈਗਾ? ਤੂੰ ਮੈਨੂੰ ਐਂ ਤਾਂ ਦੱਸ ਦੇ।
ਤੇ ਮਾੜਾ ਹੀ ਮਾੜਾ ਹੈ। ਤੂੰ ਮੈਨੂੰ ਐਂ ਦੱਸ, ਮੈਂ ਜਿੱਦੇ ਦੀ ਵਿਆਹ ਕੇ ਆਈ ਆ, ਸ਼ਗਨ ਤੱਕ ਦੇ ਪੈਸੇ ਤੁਹਾਡੇ ਕੋਲੇ ਆ, ਮੇਰੇ ਕੋਲੇ ਕੀ ਆ?
ਜੱਸ, ਤੇਰਾ ਹੀ ਹੈ ਸਾਰਾ ਕੁਝ।
ਬਸ ਰਹਿਣ ਦੇ, ਕਹਿਣ ਦੀਆਂ ਗੱਲਾਂ ਨੇ।
ਤੇ ਨਾਲੇ ਬਾਕੀ ਜੇ ਜ਼ਮੀਨ ਤੇਰੇ ਨਾਂ ਕਰਾਤੀ ਤੂੰ ਦੱਸ ਫਿਰ ਅਸੀਂ ਕੀ ਖਾਵਾਂਗੇ?
ਕਿਉਂ, ਰੋਟੀ ਨਹੀਂ ਮਿਲਦੀ? ਘਰ 'ਚ ਤਾਂ ਐਸੇ 'ਚ ਹੀ ਰਹੋਗੇ। ਉਹ ਗੱਲ ਅੱਡ ਹੈ ਵੀ ਘਰ ਸਾਡੇ ਨਾਂ ਹੋਊਗਾ।
ਜੱਸ, ਭੈਣੇ ਮੇਰੀ ਏ, ਤੇਰਾ ਕੀ ਪਤਾ ਤੂੰ ਕਦੋਂ ਲੱਤ ਮਾਰ ਜੇ।
ਉਹ ਤਾਂ ਨਹੀਂ ਮੈਨੂੰ ਪਤਾ, ਪਰ ਹਾਂ ਹੁਣ ਜ਼ਰੂਰ ਮੈਨੂੰ ਪਤਾ ਹੈ ਵੀ ਮੈਂ ਕੀ ਕਰਨਾ ਹੈ।
ਏਦਾਂ ਨਾ ਕਰ ਜੱਸ।
ਇਹ ਤਾਂ ਐਦਾਂ ਹੀ ਚੱਲੂਗਾ, ਜਿੰਨਾ ਚਿਰ ਜ਼ਮੀਨ ਮੇਰੇ ਨਾਂ ਨਹੀਂ ਨਾ ਹੁੰਦੀ, ਓਨਾ ਚਿਰ ਇਹ ਵਿਹਾਰ ਐਂ ਚੱਲੂਗਾ।
ਤੂੰ ਤਰਸ ਕਰ ਸਾਡੇ ਤੇ ਕਮਲੀਏ, ਮੈਂ ਹੀ ਤੈਨੂੰ ਲੈ ਕੇ ਆਈ ਆਂ, ਤੇ ਤੂੰ ਮੇਰੀ ਗਰਦਨ ਤੇ ਆਰੀ ਧਰੀ।
ਤੂੰ ਮੈਨੂੰ ਲੈ ਕੇ ਆਈ ਆ ਕੀ ਸੋਚ ਕੇ ਵੀ ਮੈਂ ਤੇਰੀ ਗੁਲਾਮ ਬਣ ਕੇ ਰਹੂੰਗੀ? ਮੈਨੂੰ ਕਹਿੰਦੀ ਅੱਗੇ ਕਿਸੇ ਕੋਲੇ ਗੱਲ ਨਹੀਂ ਕਰਨੀ ਪੁੱਤ, ਮੇਰੇ ਕੋਲੇ ਗੱਲ ਕਰਿਆ ਕਰ, ਜੋ ਕੁਛ ਹੈ ਮੈਨੂੰ ਦੱਸਿਆ ਕਰ, ਮੈਥੋਂ ਪੁੱਛ ਕੇ ਕਰਿਆ ਕਰ, ਜੇ ਕੋਈ ਚੀਜ਼ ਲੈ ਕੇ ਆਉਣੀ ਹੈ ਮੈਨੂੰ ਕਹੀਂ। ਕਿਉਂ, ਮੈਂ ਤੇਰੀ ਗੁਲਾਮ ਆ?
ਜੱਸ, ਮੇਰੇ ਮਨ 'ਚ ਏਦਾਂ ਦਾ ਕੋਈ ਪਾਪ ਨਹੀਂ ਸੀ, ਮੈਂ ਤਾਂ ਵੈਸੇ ਨਾਰਮਲ ਗੱਲ ਕੀਤੀ ਹੈ ਤੇਰੇ ਕੋਲ।
ਉਹ ਮੈਨੂੰ ਸਭ ਪਤਾ ਹੈ, ਇਹ ਤੇਰੇ ਟੋਟਕੇ ਨਾ ਤੇਰੇ ਘਰ ਵਾਲੇ ਕੋਲੇ ਚੱਲਦੇ ਹੋਣਗੇ, ਮੇਰੇ ਕੋਲ ਨਹੀਂ ਚੱਲਣੇ। ਨਾਲੇ ਇਸ ਗੱਲ ਬਾਰੇ ਸੋਚ ਲਾ, ਜੇ ਤੈਨੂੰ ਪੁੱਗਦੀ ਹੈ ਤਾਂ ਠੀਕ ਹੈ, ਨਹੀਂ ਫਿਰ ਪਤਾ ਹੀ ਹੈ।
ਜੱਸ ਬਸ, ਗੱਲ ਤਾਂ ਸੁਣ ਮੇਰੀ। ਹਾਏ ਰੱਬਾ, ਹਾਏ ਹੁਣ ਮੈਂ ਕੀ ਕਰਾਂ, ਕਿਵੇਂ ਗੱਲ ਕਰਾਂ ਉਹਦੇ ਕੋਲੇ? ਪਰ ਗੱਲ ਤਾਂ ਕਰਨੀ ਪੈਣੀ ਹੈ, ਫੇਰ ਹੀ ਕੋਈ ਮਸਲਾ ਹੱਲ ਹੋਊਗਾ। ਪਰ ਬਲਜਿੰਦਰ ਕੋਲੇ ਕਿਸੇ ਵੀ ਗੱਲ ਦੀ ਭਾਫ ਨਹੀਂ ਕੱਢਣੀ। ਉਹ ਤਾਂ ਪਹਿਲਾਂ ਹੀ ਰਾਜੀ ਸੀ ਇਸ ਰਿਸ਼ਤੇ ਤੋਂ, ਮੈਂ ਹੀ ਉਹਦੇ ਨਾਲ ਧੱਕਾ ਕੀਤਾ ਹੈ ਰਿਸ਼ਤਾ ਕਰਾਉਣ ਦੇ ਲਈ। ਮੇਰੀ ਮਾੜੀ ਕਿਸਮਤ, ਕਿੱਥੋਂ ਮੈਂ ਇਹਨੂੰ ਲੈ ਕੇ ਆਈ ਹਾਂ। ਜੇ ਇਹ ਪਤਾ ਹੁੰਦਾ ਮੈਨੂੰ, ਮੈਂ ਕਾਹਨੂੰ ਬਲਜਿੰਦਰ ਦੇ ਵਿਆਹ ਲਈ ਦਬਾਅ ਪਾਉਣਾ ਸੀਗਾ। ਹੁਣ ਮੈਂ ਕੀ ਕਰਾਂ?
ਬੋਲੀ ਪਾਈਏ ਤਾਂ ਕਰੀਂ ਨਾ ਗਿੱਟ ਮਿੱਟੀ। ਆਇਆ ਸਵਾਦ? ਹੋਰ ਲੈਣੇ ਆ ਪੰਗੇ ਮੇਰੇ ਨਾਲ? ਲੈ ਲੈ ਪੰਗੇ ਹੋਰ।
ਜੱਸ, ਮੈਂ ਤੈਨੂੰ ਕੀ ਕਿਹਾ ਹੈਗਾ?
ਹਾਏ ਹਾਏ ਦੀਦੀ, ਕੀ ਹੋ ਗਿਆ ਤੁਹਾਨੂੰ? ਚੱਕਰ ਆ ਗਿਆ? ਆਏ ਪਤਾ ਨਹੀਂ ਕੀ ਹੋ ਗਿਆ ਜੀ, ਇੱਕੋ ਦਮ ਡਿੱਗ ਗਏ। ਹਾਏ ਮੈਂ ਮਰ ਜਾਂ।
ਸੱਟ ਤਾਂ ਨਹੀਂ ਜ਼ਿਆਦਾ ਲੱਗੀ?
ਪਤਾ ਨਹੀਂ ਦੀਦੀ, ਠੀਕ ਹੋ ਨਾ?
ਨਾ ਨਾ ਵੀਰੇ।
ਚਲ ਉੱਥੇ ਲੈ ਚੱਲ ਮੰਜੇ ਤੇ।
ਐਂ ਕਰੋ, ਐਂ ਪਾ ਲਓ ਬਾਂਹ। ਹਾਂ, ਮੇਰੀ ਗੱਲ ਸੁਣ ਲਾ, ਜੇ ਦੱਸਿਆ ਨਾ ਮਾਰ ਦੂੰ ਤੈਨੂੰ ਮੈਂ। ਦੀਦੀ ਪਿਆਰ ਨਾਲ, ਪਿਆਰ ਨਾਲ, ਹੌਲੀ ਹੌਲੀ ਚੱਲੋ। ਹਾਂ, ਬਾਹਲਾ ਭਾਰ ਨਾ ਦਿਓ ਪੈਰ ਤੇ। ਹਾਂ, ਪਿਆਰ ਨਾਲ, ਪਿਆਰ ਨਾਲ। ਹਾਂ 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 ਹਾਂ, ਆਰਾਮ ਨਾਲ, ਆਰਾਮ ਨਾਲ।
ਇੱਥੇ ਬਿਠਾ ਲੈ।
ਜੀ ਤੁਸੀਂ ਮਾੜਾ ਜਿਹਾ ਦੇਖਿਓ, ਰਸੋਈ 'ਚ ਤੇਲ ਪਿਆ ਹੋਊਗਾ ਕੋਈ। ਮੇਰੀ ਗੱਲ ਸੁਣ ਲਓ ਇੱਕ, ਆ ਪੈਰ ਨਾ ਟੁੱਟਿਆ ਨਹੀਂ ਪਰ ਤੋੜ ਜ਼ਰੂਰ ਦਊਂਗੀ ਜੇ ਕੁਛ ਦੱਸਿਆ ਬਲਜਿੰਦਰ ਨੂੰ।
ਇਹ ਤੇਲ ਤਾਂ ਨਹੀਂ ਹੈਗਾ।
ਮਿਲਿਆ ਜੀ ਤੇਲ? ਹੈ ਨੀਗਾ। ਦੀਦੀ ਜੁੱਤੀ ਲਾਓ, ਮੈਨੂੰ ਲੱਗਦਾ ਮੋਚ ਮੋਚ ਨਾ ਆ ਗਈ ਹੋਵੇ ਹਨਾ।
ਜ਼ਿਆਦਾ ਮੈਂ ਦੇਖ ਲੈ ਮਾੜਾ ਜਿਹਾ।
ਇਹ ਕਹਿੰਦੇ ਹੁੰਦੇ ਐ ਜੇ ਕਰੇ ਤੋਂ ਨਿਕਲ ਜਾਂਦੀ ਹੈ।
ਉਹ ਤੋੜਦਾ ਦੀ ਤੂੰ ਕਿਤੇ।
ਸੌਰੀ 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 ਦੀਦੀ, ਐਂ ਕਰੋ ਤੁਸੀਂ ਆਰਾਮ ਨਾਲ ਪੈ ਜਾਓ।
ਡਾਕਟਰ ਦਿਖਾਵਾਂਗੇ।
ਹਾਂ ਹਾਂ ਹਾਂ, ਤੁਸੀਂ ਜੁੱਤੀ ਲਾ ਕੇ ਪੈ ਜਾਓ, ਪੈ ਜਾਓ, ਪੈ ਜਾਓ, ਪੈ ਜਾਓ, ਪੈ ਜਾਓ, ਪੈ ਜਾਓ, ਹਾਂ ਪੈ ਜਾਓ।
ਹਾਂ ਭਾਈ।
ਮੈਂ ਤੁਹਾਨੂੰ ਕੁਛ ਲਿਆ ਕੇ ਦਿੰਨੀ ਆ। ਨਹੀਂ ਨਹੀਂ, ਜ਼ਰੂਰੀ ਆ, ਉਹ ਕਹਿੰਦੇ ਹੁੰਦੇ ਨਾ। ਹਾਂ, ਨਹੀਂ ਨਹੀਂ ਨਹੀਂ, ਦੁੱਧ ਚ ਹਲਦੀ ਪਾ ਕੇ ਦਿੰਨੀ ਆ ਮੈਂ।
ਤੇਲ ਤੂਲ ਜਾਂ ਹਲਦੀ, ਦੁੱਧ 'ਚ ਹਲਦੀ ਪਾ ਕੇ ਲਿਆ।
ਹਾਂ, ਤੁਸੀਂ ਪਾਓ ਚੰਗਾ, ਮੈਂ ਲਿਆ ਕੇ ਦਿੰਨੀ ਆ। ਓਹੋ, ਆਉਣੀ ਆ ਮੈਂ, ਕੋਈ ਨਾ।
ਦੇਖਿਆ ਵੀ ਕਿੰਨਾ ਕਰਦੇ ਤੇਰਾ। ਹੁਣ ਤਾਂ ਠੀਕ ਹੈ ਅੱਗੇ ਨੂੰ। ਆਪਣੇ ਜਾਂਦੇ ਜੀ, ਡਾਕਟਰ ਜਾਂਦੇ ਆ। ਮੋਚ ਮੂਚ ਆ ਗਈ।
ਪਤਾ ਨਹੀਂ ਕੀ ਹੋ ਗਿਆ ਵੀਰੇ, ਚੱਕਰ ਆ ਗਿਆ ਮੈਨੂੰ ਸ਼ਾਇਦ। ਮੈਂ ਡਿੱਗ ਪਈ।
ਆ ਲਓ ਦੀਦੀ, ਲੋ ਬੈਠੇ ਹੋਵੋ। ਸਾਰਾ ਦਿਨ ਜੀ ਮੈਂ ਇੰਨਾ ਕਹਿਨੀ ਆ ਵੀ ਤੁਸੀਂ ਨਾ ਕਰੋ ਕੰਮ, ਨਾ ਕਰੋ, ਹੋਰ ਹਟਦੇ ਹੀ ਨਹੀਂਗੇ।
ਆ ਪੀ ਲਓ। ਹੈਗੀ ਤਾਂ ਕੀ ਕਰਨ ਵਾਲੀ ਗੱਲ ਹੋਰ ਬੱਚਾ।
ਆ ਫੜੋ, ਪੀਓ ਦੁੱਧ, ਪੀਓ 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 ਦੁੱਧ,
ਪੀ ਲਾ ਦੁੱਧ, ਪੀ ਲਾ ਚੱਲ, ਪੀ ਲਾ, ਪੀ ਲਾ।
ਪੀਓ ਦੁੱਧ। ਲੈ ਦੇਖੀ ਕਿਵੇਂ ਹੱਥ ਕੰਬਣ ਲੱਗੇ ਆ, ਦਰਦ ਜ਼ਿਆਦਾ ਹੋ ਰਿਹਾ ਹੈ।
ਦਰਦ ਵੱਧ ਹੁੰਦਾ ਉਹ।
ਹੋਰ ਜੀ ਤੁਸੀਂ ਐਂ ਕਰਿਓ, ਡਾਕਟਰ ਕੋਲ ਲੈ ਜਾਓ ਜਾਂ ਡਾਕਟਰ ਨੂੰ ਘਰੇ ਲਿਆਇਓ।
ਨਹੀਂ, ਮੈਂ ਬੁਲਾ ਲਿਆਉਣਾ ਹਨਾ।
ਹਾਂ ਹਾਂ, ਤੁਸੀਂ ਜਾ ਆਓ।
ਜਾਇਆ ਮੈਂ।
ਗੱਲ ਸੁਣ ਨਾ, ਉਹਦੇ ਮੂਹਰੇ ਖੇਖਣ ਕਰਦੀ ਸੀ
ਮੈਂ ਤਾਂ ਕੁਛ ਨਹੀਂ ਦੱਸਿਆ।
ਨਾ। ਤੇਰਾ ਪੈਰ ਦੇਖਾਂ, ਦੇਖਾਂ
ਜੱਸ, ਬਖਸ਼ ਦੇ ਮੈਨੂੰ, ਬਹੁਤ ਸੱਟ ਲੱਗੀ ਸੱਚੀ।
ਤੇਰੇ ਸੱਟ ਜਿਹੜੀਆਂ ਦੂਜਿਆਂ ਦੇ ਦਿਲਾਂ ਤੇ ਸੱਟਾਂ ਮਾਰਦੀਆਂ ਉਹ।
ਨਹੀਂ ਜੱਸ, ਤੈਨੂੰ ਕੋਈ ਗਲਤਫਹਿਮੀ ਹੋਈ ਹੈ।
ਹੁਣ ਗੱਲ ਸੁਣ ਲੈ ਮੇਰੀ, ਆਪਦੇ ਘਰ ਵਾਲੇ ਨਾਲ ਕਰ ਲਈ ਗੱਲ, ਪਰ ਤਰੀਕੇ ਨਾਲ। ਜੇ ਉਹਨੂੰ ਇਹ ਗੱਲ ਦੱਸੀ ਆ ਨਾ ਵੀ ਮੈਂ ਕਿਹਾ ਜ਼ਮੀਨ ਮੇਰੇ ਨਾਂ ਕਰਾ ਦੂੰ, ਹਿਸਾਬ ਲਾ ਲਈ ਆਉਣ ਵਾਲਾ ਹੋਊ ਵੀਰ ਜੀ। ਬੰਦਿਆਂ ਵਾਂਗੂ ਬੰਦਿਆਂ ਵਾਲੇ ਤਰੀਕੇ ਨਾਲ ਗੱਲ ਕਰੀ, ਤੇ ਨਾਲੇ ਜੇ ਆਹ ਦੱਸਿਆ ਵੀ ਮੈਂ ਸਿੱਟਿਆ ਸੀ ਤੈਨੂੰ, ਸੁਣ ਗਿਆ?
ਬਹਿ ਜਾ ਇੱਥੇ।
ਮੈਂ ਕੁਛ ਨਹੀਂ ਕਿਸੇ ਨੂੰ ਦੱਸਦੀ।
ਪੈ ਜਾ, ਉਹ ਆਜੂ ਮੁੜ ਕੇ ਮੈਨੂੰ ਕਹੂਗਾ ਬਿਠਾ ਰੱਖੀ ਐ ਇਹ।
ਹਾਏ ਰੱਬਾ, ਆਹ ਕੀ ਬਣ ਗਿਆ ਮੇਰੇ ਨਾਲ? ਮੈਂ ਤਾਂ ਬਲਜਿੰਦਰ ਦੀ ਪਰਵਾਹ ਵੀ ਸੇੜਤੀ, ਮੈਨੂੰ ਤਾਂ ਪਤਾ ਸੀ ਕੀ ਹੋਇਆ। ਰੱਬਾ।
ਬਲਜਿੰਦਰ ਕਹਿੰਦਾ ਸੱਟ ਖਾ ਲਈ, ਕੀ ਹੋ ਗਿਆ ਪ੍ਰੀਤ?
ਉਹ ਕੁਛ ਨਹੀਂ ਜੀ, ਮੈਂ ਨਾ ਡਿੱਗ ਪਈ।
ਐ ਕਿਵੇਂ ਡਿੱਗ ਪਈ? ਦੇਖ ਕੇ ਤੁਰਿਆ ਕਰ।
ਉਹ ਤੁਰਦੀ ਤਾਂ ਦੇਖ ਕੇ ਸੀ ਜੀ, ਬਸ ਨਾ ਖਿਆਲ ਹੋਰ ਹੀ ਆ ਰਹੇ ਸੀਗੇ ਤੇ ਪੈਰ ਔਖੜ ਗਿਆ।
ਹਾਂ, ਕਾਹਦੇ ਖਿਆਲ ਆਉਂਦੇ ਸੀ? ਚੰਗਾ ਭਲਾ ਤਾਂ ਚੱਲਦਾ ਰਿਹਾ ਕੰਮ।
ਚੰਗਾ ਭਲਾ ਤਾਂ ਚੱਲਦਾ ਜੀ, ਬਸ ਮੈਂ ਨਾ ਕੁਛ ਹੋਰ ਹੀ ਸੋਚੀ ਜਾਂਦੀ ਸੀਗੀ।
ਹਾਂ,
ਮੈਂ ਆਪਣੀ ਜੱਸ ਬਾਰੇ ਸੋਚੀ ਜਾਂਦੀ ਸੀ।
ਕੀ ਸੋਚਦੀ ਸੀ?
ਉਹ ਮੈਂ ਇਦਾਂ ਸੋਚਦੀ ਸੀ ਜੀ ਵੀ ਦੇਖਿਓ ਕਿਤੇ ਸਵੇਰ ਨੂੰ ਅਗਲੀ ਦੇ ਮਨ 'ਚ ਇਹ ਨਾ ਵਗ ਜੇ ਵੀ ਇਹ ਦੋਨੇ ਕਬੀਲਦਾਰ ਨੇ ਤੇ ਵੀ ਮੇਰੇ ਹੱਥ ਪੱਲੇ ਕੁਛ ਵੀ ਨਹੀਂ ਹੈਗਾ, ਤੇ ਮੜੀ ਮੜੀ ਚੀਜ਼ਾਂ ਪਿੱਛੇ ਅਗਲੀ ਨੂੰ ਵੀ ਪੈਸਾ ਮੰਗਣਾ ਔਖਾ ਹੈਗਾ, ਹੈ ਨਾ। ਇਹਦੇ ਵੀ ਸੌ ਸੁਪਨੇ ਨੇ, ਕਦੇ ਕੁਛ ਲਿਆਉਣਾ, ਕਦੇ ਕੁਛ ਲਿਆਉਣਾ, ਨਵੀਂ ਨਵੀਂ ਆਈ ਹੈ, ਹੈ ਨਾ।
ਹੂੰ, ਮੈਂ ਕੀ ਜਵਾਬ ਦਿੰਦਾ ਫਿਰ ਜੇ ਬਲਜਿੰਦਰ ਕਹਿੰਦਾ ਜਦੋਂ ਤਾਂ ਪੈਸੇ
ਉਹ ਤੁਸੀਂ ਤਾਂ ਪੈਸੇ ਫੜਾਉਂਦੇ ਹੋ ਜੀ, ਫਿਰ ਵੀ ਮੰਗਣੇ ਮੰਗਣੇ ਬਹੁਤ ਔਖੇ ਨੇ।
ਹੋਰ ਕੀ ਚਾਹੀਦਾ ਹੈ?
ਜਵਾਕ ਨੂੰ ਸੌ ਚੀਜ਼ ਦੀ ਲੋੜ ਹੁੰਦੀ ਹੈਗੀ।
ਫਿਰ ਤੂੰ ਦੱਸ ਦਿਆ ਕਰ, ਤੈਨੂੰ ਦੱਸ ਦੇ ਫਿਰ ਮੈਂ ਤੈਨੂੰ ਕੀ ਜਵਾਬ ਦਿੰਦਾ।
ਮੈਨੂੰ ਪਹਿਲਾਂ ਇੱਕ ਗੱਲ ਦੱਸੋ, ਆਪਾਂ ਨੇ ਜ਼ਮੀਨ ਹਿੱਕ ਤੇ ਧਰ ਕੇ ਲੈ ਕੇ ਜਾਣੀ ਹੈ? ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਦੇਖੋ ਜਿਹੜੀ ਆਪਣੇ ਕੋਲ ਜ਼ਮੀਨ ਹੈ ਨਾ।
ਆਪਣੇ ਕੋਲ ਵਾਲੀ
ਹਾਂ ਹਾਂ ਹਾਂ, ਮੇਰੀ ਗੱਲ ਠੰਡੇ ਦਿਮਾਗ ਨਾਲ ਸੁਣੋ, ਘਬਰਾਓ ਨਾ ਤੁਸੀਂ। ਮੈਂ ਇਦਾਂ ਕਹਿੰਦੀ ਸੀ ਵੀ ਉਹ ਚੋਂ ਕਿੱਲਾ ਦੋ ਕਿੱਲੇ ਨਾ ਆਪਾਂ ਜੱਸ ਦੇ ਨਾਮ ਕਰਵਾ ਦਿੰਦੇ ਹਾਂ।
ਐਂ ਕਿਵੇਂ ਹੋ ਜੂ?
ਉਹ ਸਮਝਿਆ ਕਰੋ ਜੀ,
ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਹੈ, ਜ਼ਮੀਨ ਉਹਨਾਂ ਕੋਲ ਹੈਗੀ ਤਾਂ ਹੈਗੀ ਆ ਹੁਣ।
ਤੁਸੀਂ ਤੁਸੀਂ ਨਾ ਮੇਰੀ ਗੱਲ ਜਮੀ ਨਹੀਂ ਸਮਝਦੇ ਹੈਗੇ ਨਾ। ਮੇਰੀ ਗੱਲ ਸੁਣੋ, ਆਪਣੇ ਕੋਲੇ ਕਿਹੜਾ ਕੋਈ ਨਿੱਕਾ ਨਿਆਣਾ ਹੈ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਦੱਸ ਆਪਾਂ ਨੇ ਕੀ ਜ਼ਮੀਨ ਚੱਟਣੀ ਹੈ, ਜਵਾਖੜੀ ਦੇ ਮਨ ਚ ਐ ਨਾ ਜਾਵੇ। ਸੱਚੀ ਮੈਂ ਨਹੀਂ ਚਾਹੁੰਦੀ ਵੀ ਆਪਣਾ ਘਰ ਖਿੰਡੇ।
ਜ਼ਮੀਨ ਦੇਤੀ ਫਿਰ ਆਪਣੇ ਕੋਲ ਕੀ ਰਹਿ ਜੂ?
ਉਹ ਮੈਂ ਸਾਰੀ ਤਾਂ ਨਹੀਂ ਕਹਿੰਦੀ, ਕਿੱਲਾ ਦੋ ਕਿੱਲੇ ਵਿੱਚੋਂ ਤੁਸੀਂ ਉਹਦੇ ਨਾਮ ਕਰਵਾ ਦਿਓ ਜੀ। ਐਨੇ ਨਾਲ ਹੀ ਨਾ ਇਹੋ ਜਵਾਖੜੀ ਨੂੰ ਹੌਸਲਾ ਹੋ ਜਾਂਦਾ ਹੈ।
ਲੈ ਜੇ ਬਦਲ ਗਏ ਜ਼ਮੀਨ ਲੈ ਕੇ।
ਉਹ ਕਾਹਨੂੰ ਬਦਲਦੀ ਹੈ ਜੀ,
ਲੈ ਪਹਿਲਾਂ ਵਾਲੀ ਨੇ ਬਹੁਤ ਕੁਛ ਕਰਿਆ।
ਐਦਾਂ ਦੀ ਨਹੀਂ ਹੈਗੀ। ਨਾਲੇ ਗੱਲ ਸੁਣੋ, ਜਵਾਕਾਂ ਨੂੰ ਆਪਦੇ ਜਵਾਕ ਸਮਝਦੀ ਹੈ, ਨਹੀਂ ਇਹ ਬਗਾਨੀ ਕੌਣ ਕਰਦੀ ਹੈ ਕਿਸੇ ਬਗਾਨੇ ਜਵਾਕਾਂ ਦਾ?
ਬਲਜਿੰਦਰ ਵਾਲੀ ਚੋਂ ਦੇਖ ਲਾਂਗੇ, ਮੈਂ ਬਲਜਿੰਦਰ ਨਾਲ ਗੱਲ ਕਰ ਲਊ, ਪਰ ਮੈਂ ਆਪਦੇ ਵਾਲੀ ਚੋਂ ਨਹੀਂ ਦਿੰਦਾ ਟੱਕਾ।
ਤੁਸੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ ਹੈਗੇ? ਅੱਗੇ ਬਲਜਿੰਦਰ ਵਾਲੀ ਚੋਂ ਦੇ ਦੂੰ, ਬਲਜਿੰਦਰ ਵਾਲੀ ਤਾਂ ਉਹਦੀ ਆਪਦੀ ਹੈਗੀ ਹੋਈ ਹੈ,
ਫਿਰ ਹੋਰ ਪੈਸਾ ਟੁੱਕਰ ਮਿਲਦਾ ਉਹਨੂੰ, ਹੋਰ ਕੀ ਚਾਹੀਦਾ ਹੈ?
ਫਿਰ ਉਹ ਕਿਹੜਾ ਬਗਾਨੀ ਹੈ ਜੀ, ਐਸੇ ਘਰ 'ਚ ਰਹਿਣੀ ਹੈ। ਉਹਨੇ ਦੱਸ ਕੇ ਹਿੱਕ ਤੇ ਧਰ ਕੇ ਲਿਜਾਣੀ ਹੈ ਜ਼ਮੀਨ।
ਹਲੇ ਕੀ ਪਤਾ ਹੈ,
ਬਾਹਾਂ ਬੀਜਾਂਗੇ ਤਾਂ ਆਪੇ। ਦੇਖੀ ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਹਾਂ, ਮੇਰੀ ਇੰਨੀ ਕੁ ਤਾਂ ਗੱਲ ਮੰਨ ਲਓ। ਮੈਂ ਆਪਣੇ ਘਰ ਨੂੰ ਜੋੜ ਕੇ ਰੱਖਣਾ ਚਾਹੁੰਦੀ ਹਾਂ, ਮੈਂ ਨਹੀਂ ਚਾਹੁੰਦੀ ਵੀ ਆਪਣਾ ਘਰ ਖਿੰਡੇ।
ਫਿਰ ਗੱਲ ਕੋਈ ਹੋਰ ਹੈ ਵਿੱਚੋਂ, ਤੂੰ ਦੱਸਦੀ ਨਹੀਂ ਮੈਨੂੰ।
ਨਾ ਨਾ, ਲੈ ਹੋਰ ਗੱਲ ਕੀ ਹੋਣੀ ਸੀ? ਹੋਰ ਕੋਈ ਗੱਲ ਨਹੀਂ ਜੀ, ਇਹ ਤਾਂ ਬਸ ਮੈਂ ਹੀ ਸੋਚੀ ਜਾਂਦੀ ਆ, ਇਹ ਮੇਰੇ ਅੰਦਰ ਹੀ ਖਿਆਲ ਆਈ ਜਾਂਦੇ ਨੇ ਵੀ ਫਿਰ ਵੀ ਜਵਾਕੜੀ ਕੱਲ ਨੂੰ ਕੁਛ ਐਸਾ ਵੈਸਾ ਨਾ ਸੋਚਣ ਲੱਗ ਜੇ।
ਚੱਲ ਤੂੰ ਉਈਓ ਨਾ ਬਾਹਲੇ ਦਿਮਾਗ 'ਚ ਖਿਆਲ ਲਿਆਇਆ ਕਰ, ਕਿਧਰੇ ਨਹੀਂ ਕੁਛ ਹੁੰਦਾ।
ਤੁਸੀਂ ਮੇਰੀ ਗੱਲ ਮੰਨੋ, ਮੰਨੀ ਦੀ ਹੁੰਦੀ ਹੈ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਜ਼ਮੀਨ ਪਿੱਛੇ ਤਾਂ ਕਤਲ ਹੋ ਜਾਂਦੇ ਨੇ, ਠੀਕ ਹੈ? ਕੱਲ ਨੂੰ ਕੀ ਪਤਾ ਬੰਦੇ ਦਾ ਕਦ ਮੁੱਕਰ ਜੇ, ਫਿਰ ਤੂੰ ਕੀ ਕਰੇਂਗੀ?
ਉਹ ਕੁਛ ਨਹੀਂ ਮੁੱਕਰਦੀ, ਕਈ ਮਹੀਨੇ ਹੋ ਗਏ ਉਹਨੂੰ ਆਈ ਨੂੰ।
ਲੈ ਫਿਰ ਤੂੰ ਮੇਰੇ ਨਾਲ ਲੜੀ ਜਾਇਆ ਕਰੇਂਗੀ।
ਮੈਂ ਨਹੀਂ ਲੜਦੀ ਜੀ, ਮੇਰੇ ਇੰਨੀ ਕੁ ਤਾਂ ਆਖੇ ਲੱਗ ਜਾਓ। ਉਹ ਕਿਹੜਾ ਬਗਾਨੀ ਹੈ, ਦੇਖੀ
ਨਹੀਂ ਨਹੀਂ, ਚੱਲ ਤੂੰ ਆਰਾਮ ਕਰ, ਕੱਲ ਨੂੰ ਦੇਖਦੇ ਆ।
ਜਵਾਕਾਂ ਦਾ ਇੰਨਾ ਕਰਦੀ ਹੈ ਉਹ।
ਚੰਗਾ, ਤੂੰ ਆਰਾਮ ਆਹ ਦਵਾਈ ਲਾ ਲੈ, ਆਰਾਮ ਕਰ। ਕੋਈ ਨਾ, ਮੈਂ ਕਰ ਲੂੰ ਬਲਜਿੰਦਰ ਨਾਲ ਗੱਲ।
ਨਾ ਬਲਜਿੰਦਰ ਕੋਲੇ ਤੁਸੀਂ ਕੋਈ ਗੱਲ ਨਾ ਕਰਿਓ, ਜੇ ਕਰੋਗੇ ਵੀ ਨਾ ਤੁਸੀਂ ਐਂ ਕਹੋ ਵੀ ਅਸੀਂ ਆਪਦੀ ਖੁਸ਼ੀ ਦੇ ਨਾਲ ਲਵਾ ਰਹੇ ਹਾਂ ਜ਼ਮੀਨ, ਖੁਸ਼ ਹੋ ਕੇ ਆਪਣੇ ਕੋਈ।
ਚੰਗਾ, ਬੌਲ ਨਹੀਂ ਕੁੱਟੀ ਨਾ ਉਹਦਾ, ਆਰਾਮ ਕਰ, ਤੜਕੇ ਦੇਖਦੇ ਆ।
ਹੁਣ ਤਾਂ ਨਹੀਂ ਇਹ ਮੰਨੇ ਹੈਗੇ, ਫੇਰ ਗੱਲ ਕਰੂੰ ਇਹਨਾਂ ਕੋਲੇ। ਹੇ ਰੱਬਾ, ਆ ਕੀ ਬਣ ਗਿਆ? ਕੀ ਉਹ ਜ਼ਮੀਨ ਨਾਮ ਲਵਾ ਕੇ ਮੇਰਾ ਪੈਂਡਾ ਹੀ ਛੱਡ ਦੇ। ਜੇ ਉਹਦੇ ਜ਼ਮੀਨ ਨਾਮ ਨਹੀਂ ਲੱਗੀ ਨਾ, ਉਹਨੇ ਤਾਂ ਮੇਰੀ ਜ਼ਿੰਦਗੀ ਨਰਕ ਬਣਾ ਦੇਣੀ ਹੈ। ਮੈਨੂੰ ਤਾਂ ਬਹੁਤ ਡਰ ਲੱਗਦਾ ਹੈ। ਆਹ, ਆਈ। ਹਾਏ।
ਸਾਡੀ ਵੀਡੀਓ Like ਕਰੋ, Share ਕਰੋ ਐਂਡ ਚੈਨਲ ਨੂੰ Subscribe ਕਰੋ ਤੇ ਸਾਡੀ Instagram ID ਨੂੰ ਫੋਲੋ ਕਰੋ। ਤੇ ਜੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ Comment ਜ਼ਰੂਰ ਕਰ ਦਿਓ। ਧੰਨਵਾਦ ਜੀ।